ਆਪਾਂ ਆਏ ਹੋਏ ਸੀ ਜਲਾਲ ਤੇ ਅਖੰਡ ਪਾਠ ਸਾਈਡ, ਅਖੰਡ ਪਾਠ ਦੇ ਭੋਗ ਪਾਏ ਜਾਣਗੇ ਅੱਜ। ਤੇ ਟੈਂਟ ਟੰਟ ਬੰਨ ਤੇ ਤੇ ਬੱਬੂ ਕਿੱਧਰ ਗਿਆ? ਇੰਨੀ ਚਾਹ ਨਹੀਂ ਪੀਂਦੇ ਹੁੰਦੇ।
ਤੁਹਾਨੂੰ ਫੜਾਉਣਾ ਹੈ।
Thank you. ਰਖੜੇ ਬੰਦੇ ਤਾਂ ਹੋ ਜਾਂਦੇ ਆ। ਹੋਰ ਜੀ ਨਹੀਂ ਅੱਗ। ਹਾਂ
ਇਹਨੂੰ ਉਹ ਦੱਸ ਕੀ ਹੈਗਾ ਉਹ ਤੇਰਾ ਉਹ ਕਾਊਂਟ।
ਦੱਸ ਦਿੰਦਾ ਦੱਸਦਾ ਹੈਂ।
ਕੰਮ ਹੋਰ ਡੱਕਾ ਨਹੀਂ ਕਰਨਾ, ਤੁਸੀਂ ਕੰਮ ਕਰਨਾ ਵੀਡੀਓ ਬਣਾਉਣੀ।
ਹਾਂ, ਇਹੀ ਕੰਮ ਤੇ ਅਸੀਂ ਹੋਰ
ਇੱਥੇ ਬਹੁਤਾ ਨਿਗਾਹ ਰੱਖਣੀ ਚੰਗਾ ਫਿਰ।
ਪੈਟਰੋਲ ਨਹੀਂ। ਲੈ ਬਈ
ਤਤ ਪੰਜਰ ਲਾਏ ਕੂੜਾ ਪਾਜਿਆ, ਪੰਡਿਆਨ ਗਰਾਸ ਜਾਂ ਤਿਸ ਪਾਵਸੀ। ਪਰਮ ਜੋਤ ਜਗਾਏ ਵਾਜਾ ਵਾਵਸੀ।
ਲੋ ਜੀ ਤਿਆਰ ਵਿਆਰ
ਜਨਨੀ ਮਨੰਦੇ ਹੁੰਦੇ ਕਵੜ ਦਿਸਣ ਖਰੇ ਰੂਪ। ਇਕ ਕਹਿ ਜਾਣਾ ਕਹਿ ਬੁਝਣ ਤੇ ਨਾ ਸੂਰਜ ਰੂਪ।
ਪੈਟਰੋਲ ਜਵਾਨੀ ਅੱਗ
ਇਕ ਨਾ ਨਾਮ ਨਾ ਦੇਖ ਨਾ ਪੀਏ ਰਤ ਰਤ ਨਾ ਜਾਣਾ
ਪਾਸੇ ਦਿਖਾਉਂਦੇ ਵੀਰੇ ਨਾਲ ਪਾਸੇ ਰਹਿ ਮੇਰੇ ਨਾਲ ਜੱਟ।
ਬੈਠੋ ਬੈਠੋ।
ਸੇਵਾ ਹੋ ਰਹੀ ਆ। ਲਓ ਜੀ, ਤਿਆਰ ਬਿਆਰ ਹੋ ਗਏ।
ਪ੍ਰਲੋਚਾ ਪੂਰ ਮਿਲਾਈ, ਹਰ ਪ੍ਰਤਾਸੇ ਹਰ ਗੁਣ ਗਾਈ। ਧੰਨ ਧੰਨ ਕਲਯੁਗ ਨਾਨਕ ਜੇ ਚੱਲੈ ਸਤਿਗੁਰ ਭਾਈ।
ਮੌਸਮ ਵੀ ਸਿਰਾ ਹੋਇਆ ਪਿਆ, ਠੰਡਾ ਠੰਡਾ।
ਸਤਿਗੁਰੂ ਨਾ ਸੇਵਿਓ ਸ਼ਬਦ ਨ ਰਖਿਓ ਉਰ ਧਾਰੋ, ਜਗਤ ਨਾ ਕਾ ਜੀਵਿਆ ਕਿਤੈ ਸੰਸਾਰ। ਗੁਰਮਤਿ ਭਉ ਮਨ ਪਵੇ ਤਾਂ ਹਰ ਰਸ ਲਗੇ ਪਿਆਰੋ। ਨਾਉ ਮਿਲੇ ਤੁਰ ਦੇਖਿਆ ਜਨ ਨਾਨਕ ਪਾਰ ਉਤਾਰੋ। ਮਾਇਆ ਮੋਹ ਜਗ ਭਰਮਿਆ ਕਰਮ ਸੇ ਖਬਰ ਨਾ ਹੋਏ। ਕਾਮ ਕ੍ਰੋਧ ਮਨ ਹਿਰਦਿ ਮਨ ਮੁਖ ਅੰਧਾ ਲੋਏ। ਗਿਆਨ ਖੜਗ ਪੰਚ ਦੂਤ ਸੰਗਾਰੇ, ਗੁਰਮਤਿ ਜਾਗੇ ਸੋਈ। ਨਾਮ ਰਤਨ ਪ੍ਰਗਾਸਿਓ ਮਨ ਤਨ ਨਿਰਮਲ ਹੋਏ। ਨਾਮ ਹੀ ਨਰ ਤੇ ਫਿਰੇ ਬਿਨ ਨਾਵੇ ਬਹਿ ਰੋਏ। ਨਾਨਕ ਜੋ ਤੋ ਕਰਤੇ ਲਿਖਿਆ ਸੋ ਮੇਲ ਨ ਸਕੈ ਕੋਈ। ਗੁਰਮੁਖਾਂ ਰਤਨ ਖਟੋ ਭਾਈ। ਬਿਨ ਮਾਇਆ ਧਰਮ ਧਰਮ ਦੇ ਘਰ ਕਰੋ ਮਤ ਗਵਾਏ। ਗੁਰ ਕੋ ਕੋਟ ਸਦਾ ਨਾਨਕ ਜਾਈ।
ਵਾਹ ਓਏ ਗੱਭਰੂਆ।
ਹਰ ਨਾਮ ਚੇਤਨੇ ਕਰਤੇ ਅਰਥ ਵਾਈ। ਹਰ ਗੁਰਮੁਖ ਕਿਰਪਾ ਧਾਰੀਐ ਜਨ ਛੁੜੇ ਆਪ ਮਿਲਾਈ। ਜਨ ਨਾਨਕ ਬਲਿਹਾਰਨੈ ਜੋ ਸਤਿਗੁਰ ਲਗੇ ਪਾਈ। ਨਾਮ ਲਗੇ ਕੋ ਉਤਰੇ ਨਰਕ ਨਾਮ ਰਗਾਈ।
ਟੈਂਟ।
ਨਾਨਕ ਨਾਲ ਸੁਣੇ ਹੈ ਜੋ ਗਾਈ। ਸੱਚ ਬੋਲ ਹਰ ਹਰ ਭੀ ਤੂੰ ਤੂੰ ਕਰੈ ਬੋਲੇ ਪਰਿਬਾਣ। ਸਹਿ ਸਦਾ ਦੂਰੈ ਕਉਚੀ ਕਰੈ ਪੁਕਾਰੋ। ਜਨ ਜਗ ਤੋਂ ਪਾਏ ਹਰ ਰੰਗ ਕੀਆ ਤੇ ਸਭ ਟੋ ਕੁਰਬਾਨ। ਆਪ ਛੋਡੇ ਤਾ ਸੋ ਮਿਲੇ ਸੋ ਚਾਹੇ ਵਿਚਾਰੋ। ਹਉ ਮੈਂ ਫਿੱਕਾ ਬੋਲਣਾ ਬੁੱਝ ਨ ਸਕੋ ਜਤੋ ਜਨਮ ਮੋਲ ਕਰਤੀ ਹੈ ਰਸ ਬੋਲ ਮਤ।
ਪਕੌੜਿਆਂ ਦੀ ਬਹੁਤ
ਨਾਨਕ ਸ਼ਰਨ ਰਾਮ ਕੀ ਲੇ ਨਾਨਕ ਸੁਣ ਰੇ ਮਨਾ ਗੁਰ ਮਾਨੁਖ ਰੇ ਆਇਆ ਕਾਰਨ ਤਾਵਈ।
ਇਹ ਰਿਹਾ ਫਿਰਦਾ ਬੰਦਾ। ਚਾਹ ਪਕੌੜੇ ਛਕਦੇ ਆ ਬਾਈ। ਹੁਣ ਭੁੱਖ ਬਹੁਤ ਲੱਗ ਰਹੀ ਆ। ਕਿੰਨੇ ਵਜੇ ਦੇ ਉੱਠੇ ਵੇ ਆ? ਕਿੰਨੇ ਵਜੇ ਦੇ ਉੱਠੇ ਵੇ ਆ? ਚਾਰ ਵਜੇ, ਸਾਢੇ ਪੰਜ। ਸਾਡੀ ਤਾਂ ਰਾਤ ਦੀ ਡਿਊਟੀ ਸੀ।
ਯਤਨ ਬਹੁਤ
ਅੱਜ ਗਿਆ ਪੂਰਾ ਘਰ। ਮੈਂ ਤਾਂ ਕੀ ਕਰਨਾ, ਤੇਰੇ ਹੀ ਆ ਪੱਗ, ਤੇਰੇ ਆ।
ਹਾਂ ਹਾਂ, ਚਾਹ ਪੀਤੀ ਬਿਨਾਂ ਨਹੀਂ ਜਾਂਦੀ।
ਬੱਗੇ।
ਕਿਰਪਾ ਧਾਰੀ ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ, ਗੁਰ ਪੂਰੈ ਕਿਰਪਾ ਧਾਰੀ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ, ਗੁਰ ਪੂਰੈ ਕਿਰਪਾ ਧਾਰੀ। ਸੰਤ ਕਾ ਮਾਰਗ ਧਰਮ ਕੋ ਆਖੇ, ਸਤਿਗੁਰ ਕੀ ਸਚ ਸਾਖੀ, ਗੁਰ ਪੂਰੈ ਕਿਰਪਾ ਧਾਰੀ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ।
ਕਰਦੇ ਕਿ ਮਰਜ਼ੀ ਕਰਦੇ, ਆਪਣਾ ਹੀ ਚੈਨਲ ਆ।
ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ।
ਸੇਵਾ ਦੇ ਮੁੰਡੇ ਜਟੇ ਹੋਏ ਨੇ।
ਬਲੌਗ ਬਣਾਉਣਾ?
ਹਾਂ।
ਕਿਹੜਾ ਚੈਨਲ ਆ ਤੇਰਾ?
Sukhwinder vlog. ਫੌਜੀ ਆਉਂਦਾ ਰੌਂਟੇ ਵਾਲਾ ਮਿਲਣਾ
ਜ਼ੁਬਾਨ ਰਚਨਾ ਤੋਂ ਉਚਾਰਨ ਕੀਤਾ ਹੋਇਆ ਗੂਜਰੀ ਰਾਗ ਦੇ ਵਿੱਚ ਪੰਜ ਸੌ ਵੀਹ ਅੰਗ ਤੇ ਇਹ ਪਾਵਨ ਪੌੜੀ ਹੈ, ਜਿਹਦੇ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਕੀਤਾ, ਸਾਨੂੰ ਸਮਝਾਉਣਾ ਕੀਤਾ ਕਿ ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਜਦੋਂ ਅਸੀਂ ਰੱਬ ਦੇ ਪਿਆਰਿਆਂ ਦੇ ਦਰਸ਼ਨ ਕਰਦੇ ਹਾਂ, ਉਹਨਾਂ ਦੇ ਕੋਲ ਬੈਠਦੇ ਹਾਂ, ਉਹਨਾਂ ਦੇ ਬਚਨਾਂ ਨੂੰ ਸੁਣਦੇ ਹਾਂ, ਤੇ ਸਾਡੇ ਮਨ ਵਿੱਚ ਫਿਰ ਪਰਮਾਤਮਾ ਦੀ ਯਾਦ ਬਣਦੀ ਹੈ। ਬੜੀ ਵੱਡੀ ਮਹਾਨਤਾ ਹੈ ਗੁਰੂ ਦੇ ਬਚਨਾਂ ਨੂੰ ਸੁਣਨਾ। ਜੀਵਨ ਦੇ ਵਿੱਚ ਬੜਾ ਵੱਡਾ ਜਿਹੜਾ ਬਦਲਾਅ ਆਉਂਦਾ ਹੈ। ਇੱਕ ਬੜੀ ਪਿਆਰ ਵਾਲੀ ਗਾਥਾ ਆਉਂਦੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਇੱਕ ਪਾਣੀ ਮਾਤਾ ਹਵਾ ਦੀ ਜਿਹੜੀ ਸੇਵਾ ਗੁਰੂ ਦੀ ਕਰਾਈ ਹੈ, ਜਿਵੇਂ ਅਸੀਂ ਗੁਰੂ ਦੇ ਬਚਨ ਨੂੰ ਮੰਨਦੇ ਹਾਂ ਨਾ, ਐ ਸੰਭਾਲ ਕਰਿਆ ਹਵਾ ਦੀ, ਪਉਣ ਗੁਰੂ ਪਾਣੀ ਪਿਤਾ, ਜਿਵੇਂ ਪਿਤਾ ਦਾ ਹੁਕਮ ਮੰਨਦੇ ਹਾਂ, ਪਾਣੀ ਦੀ ਵੀ ਸੰਭਾਲ ਉਹ ਕਰਨੀ ਚਾਹੀਦੀ ਸਾਨੂੰ।
ਹੋਰ ਬੱਬੂ
ਸਾਡੀ ਜਿਹੜੀ ਹਵਾ ਦੀ ਹੁਣ ਹੁੰਦੀ ਹੈ, ਪਾਣੀ ਦੀ
ਉਧਰੋਂ ਬੰਦੇ ਭਾ ਜਿਹੜੇ ਤੇਰਾ ਕੰਮ ਕੀ ਹੈ ਤੁਹਾਡਾ ਉੱਥੇ ਪਹੀ ਵਾਲੇ ਭਾ ਦਿਆ ਕਰੋ।
ਹੈ, ਪੈਰ 'ਚ ਭੌਰੀ ਆ ਉਹਨਾਂ ਦੇ।
ਜਮੇ ਸਰ ਗਿਆ ਯਾਰ।
ਚਰਨਾਂ ਦੀ ਤੱਕੋ ਨਾ। ਜਿਤ ਦੀਆਂ ਵਡਿਆਈਆਂ, ਕਹੈ ਨਾਨਕ ਸੁਣੋ ਸੰਤ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਅਣਖ ਸ਼ਬਦ ਚਿਤ ਕਰੈ ਸੁਭਾਗ।
ਸਿੱਖੀਆਂ ਕੋਸਾਂ ਸੁਵਾਸਾਂ ਨਾਲ ਹੀ ਕਰਨਾ ਸ਼ਬਦ ਦਾ ਨਾਮ। ਸੇਵਾ ਗੁਰੂ ਨਾਮ ਦੀ ਕਮਾਈ ਦਾ ਧਿਆਨ ਰੱਖੋ ਗੁਰੂ ਜੀ।
ਪਹਿਲਾਂ ਤਾਂ ਫੁੱਟਬਾਲ
ਕੀ
ਭਰਤੀ ਤੇ।
ਹਾਂ ਲਾ ਦਿੰਦਾ। ਪਕੌੜੀ।
ਸਾਰਿਆਂ ਦੇ।
ਉਹ ਜਿੱਧਰੋਂ ਮਰਜ਼ੀ ਆਵੇ, ਇੱਥੇ ਆ ਕੇ ਬੈਠ।
ਓਏ ਸਰ, ਓਏ ਗੋਹੇ ਵਾਲੀ ਦਾ ਸੁਣਾ ਦੇ। ਓਏ ਗੋਹੇ ਵਾਲੀ ਦਾ ਸੁਣਾ ਦੇ, ਕਿਵੇਂ ਸਿੱਟਦਾ ਹੁੰਨਾ? ਹੋਰ ਉਹ ਸੁਣਾ ਦੇ।
ਉਹ ਯਾਰ, ਤੁਹਾਡੇ ਕੋਲ ਹੈਗੀ ਆ, ਉਹ ਦਿਖਾ ਦੇ ਸਾਨੂੰ।
ਓ ਨਹੀਂ ਨਹੀਂ ਯਾਰ, ਉਹ ਗੱਲ ਨਹੀਂ ਬਣਦੀ ਜਿਹੜੀ ਲਾਈਵ ਬਣਨੀ ਆ, ਐ ਚੱਲ।
ਪਰਸੋਂ ਬੱਬੂ ਸਿੱਟੀ ਜਾਵੇ, ਮੈਂ ਬਾਹਰ ਸੁੰਬਰੀ ਆ, ਬੱਬੂ ਸਿੱਟਣ ਲੱਗਿਆ।
ਹੋਰ ਭੈਣੇ ਬੰਦਿਆਂ ਤੇ ਭੀੜ ਆ ਗਈ, ਸਾਰਾ ਬੁੜੀਆਂ ਵਾਲਾ ਕੰਮ ਬੰਦਿਆਂ ਨੂੰ ਕਰਨਾ ਪੈਂਦਾ।